ਜੋਬ ਦੀ ਸਰਬਜੀਤ ਕੌਰ ਆਪਦਾ ਸਿੱਖ ਧਰਮ ਤੇ ਆ ਕੇ ਪਾਕਿਸਤਾਨ ਦੀ ਨੂਰ ਹੁਸੈਨ ਕਿਵੇਂ ਬਣੀ ਬਾਬੇ ਨਾਨਕ ਦਾ ਤੇ ਸਿੱਖ ਧਰਮ ਦਾ ਮਿਸਯੂਜ਼ ਕਰਕੇ ਇਹਨੇ ਆਪਦੀ ਆਸ਼ਕੀ ਕਿਵੇਂ ਨਭਈ 4 ਨਵੰਬਰ ਨੂੰ ਮਤਲਬ ਗੁਰਪੁਰ ਵਾਲੇ ਦਿਨ 1923 ਸਰਦਾਲੂਆਂ ਦਾ ਜਥਾ ਪੰਜਾਬ ਤੋਂ ਚੱਲਦਾ ਸ਼੍ਰੀ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਲਈ ਜਿੰਨਾ ਚੋਂ ਇੱਕ ਹੁੰਦੀ ਆ 48 ਸਾਲ ਦੀ ਇਹ ਸਰਬਜੀਤ ਕੌਰ ਜੀ ਦਾ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਨਾਲ ਕੋਈ ਲੈਣਾ ਦੇਣਾ ਨਹੀਂ ਸੀ ਕਿਉਂਕਿ ਇਹ ਪਾਕਿਸਤਾਨ ਕਿਸੇ ਹੋਰ ਹੀ ਪਲੈਨਿੰਗ ਨਾਲ ਜਾ ਰਹੀ ਸੀ ਸਰਬਜੀਤ ਕੌਰ ਪਿੰਡ ਅਮਾਨੀਪੁਰ ਜ਼ਿਲ੍ਹਾ ਕਬੂਰਥਲਾ ਬਿਲੋਂਗ ਕਰਦੀ ਸੀ ਇਹਦੇ ਦੋ ਮੁੰਡੇ ਸੀ ਤੇ ਇਹਦਾ ਤਲਾਕ ਹੋ ਚੁੱਕਿਆ ਸੀ ਰਿਪੋਰਟਸ ਤੋਂ ਇਹ ਵੀ ਪਤਾ ਲੱਗਿਆ ਕਿ ਸਰਬਜੀਤ ਕੌਰ ਤੇ ਤਿੰਨ ਧੋਖਾ ਘੜੀ ਦੇ ਕੇਸ ਸੀ ਜੋ ਆਲਮੋਸਟ ਖਤਮ ਹੋ ਚੁੱਕਿਆ ਹੁਣ 4 ਨਵੰਬਰ ਨੂੰ ਇਸ ਜੱਥੇ ਨੇ ਬਾਗਾ ਅਟਾਰੀ ਬਾਰਡਰ ਕਰਾਸ ਕਰਕੇ ਪਾਕਿਸਤਾਨ ਐਂਟਰ ਹੋਣਾ ਸੀ ਫਿਰ ਉੱਥੋਂ ਲਾਹੌਰ ਤੇ ਉੱਥੋਂ ਸ਼੍ਰੀ ਨਨਕਾਣਾ ਸਾਹਿਬ ਸਾਰੇ ਸ਼ਰਧਾਲੂ ਆਪਦੇ ਦਰਸ਼ਨ ਕਰਕੇ 14 ਨਵੰਬਰ ਨੂੰ ਪੰਜਾਬ ਵਾਪਸੀ ਕਰਦੇ ਆ ਪਰ ਇਹ ਸਰਬਜੀਤ ਕੌਰ ਉੱਥੇ ਪਾਕਿਸਤਾਨ ਚ ਕਿਤੇ ਰਹਿ ਜਾਂਦੀ ਹੈ ਤੇ ਫਿਰ ਥੋੜੇ ਹੀ ਦਿਨਾਂ ਬਾਅਦ ਇਹ ਵੀਡੀਓ ਬਾਹਰ ਆਉਂਦੀ ਹੈ ਜਿੱਥੇ ਸਰਬਜੀਤ ਕੌਰ ਤੇ ਨਾਸਿਰ ਹੁਸੈਨ ਨਾਮ ਦਾ ਬੰਦਾ ਕਿਸੇ ਵਕੀਲ ਕੋਲੇ ਬੈਠੇ ਹੁੰਦੇ ਆ ਤੇ ਫਿਰ ਆਪਾਂ ਨੂੰ ਪਤਾ ਲੱਗਦਾ ਕਿ ਸਰਬਜੀਤ ਕੌਰ ਨੇ ਆਪਣਾ ਸਿੱਖ ਧਰਮ ਤਿਆਕ ਕੇ ਇਸਲਾਮ ਧਰਮ ਨੂੰ ਅਪਣਾ ਲਿਆ। ਅੱਛਾ ਹੁਣ ਤੁਸੀਂ ਮੁਸਲਮਾਨ ਹੋਣਾ ਚਾਹ ਰਹੇ ਹੋ? ਹਾਂਜੀ। ਆਪਣੀ ਮਰਜ਼ੀ ਨਾਲ ਆ ਚਾਹ ਰਹੇ। ਹਾਂਜੀ। ਤੇ ਇਹ ਵੀ ਪਤਾ ਲੱਗਦਾ ਕਿ ਉਹਨੇ ਆਪਦਾ ਨਾਮ ਬਦਲ ਕੇ ਸਰਬਜੀਤ ਕੌਰ ਤੋਂ ਨੂਰ ਹੁਸੈਨ ਕਰ ਲਿਆ। ਉਸੇ ਨਾਲ ਬੈਠੇ ਪਾਕਿਸਤਾਨ ਦੇ ਨਾਸਰ ਹੁਸੈਨ ਨਾਮ ਦੇ ਬੰਦੇ ਨਾਲ ਵਿਆਹ ਕਰਾ ਕੇ ਇਸੇ ਵੀਡੀਓ 'ਚ ਇਹ ਬਿਆਨ ਦਿੰਦੀ ਆ ਕਿ ਮੇਰਾ 9 ਸਾਲ ਤੋਂ ਪਿਆਰ ਸੀਗਾ ਨਾਸਰ ਹੁਸੈਨ ਨਾਲ। ਹਾਂਜੀ ਮੈਂ ਨਾਸਰ ਨਾਲ ਪਿਆਰ ਕਰਦੀ ਆ ਤੇ ਕਾਫੀ 9 ਸਾਲਾਂ ਤੋਂ ਜਾਣਦੀ ਹਨ। ਅੱਛਾ 9 ਸਾਲਾਂ ਤੋਂ ਸਾਡੀ ਇੰਸਟਾਗ੍ਰਾਮ ਤੇ ਗੱਲ ਹੋ ਰਹੀ ਸੀ ਹਮ ਕੰਟੀਨਿਊਲੀ ਹਫ਼ਤੇ ਮੇਂ ਹਾਂ ਇੰਸਟਾਗ੍ਰਾਮ ਪਰ ਪਰ ਤੁਸੀਂ ਸੋਚ ਕੇ ਵੇਖੋ ਜਿਹੜੇ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਲਈ ਲੋਕ ਤਰਸੇ ਪਏ ਆ ਤੇ ਜਿਹੜੇ ਦਰਸ਼ਨ ਹਰ ਕਿਸੇ ਦੇ ਨਸੀਬ 'ਚ ਨਹੀਂ ਹੁੰਦੇ ਉਹਨੇ ਇਹੋ ਜੀ ਧਾਰਮਿਕ ਥਾਂ ਦਾ ਤੇ ਗੁਰਪੁਰ ਵਰਗੇ ਦਿਨ ਦਾ ਮਿਸਯੂਜ਼ ਕੀਤਾ ਸਿਰਫ ਆਪਦੀ ਆਸ਼ਕੀ ਪਗਾਉਣ ਲਈ ਇੱਥੋਂ ਪਤਾ ਲੱਗਦਾ ਕਿ ਲੋਕ ਆਪਦੇ ਮਤਲਬ ਲਈ ਰੱਬ ਨੂੰ ਵੀ ਵਰਤਿਆਂਦੇ ਆ ਹੁਣ ਜਿਹੜੇ ਪਾਕਿਸਤਾਨ ਦੇ ਵਕੀਲ ਨੇ ਇਹਨਾਂ ਦਾ ਵਿਆਹ ਕਰਵਾਇਆ ਉਹਨੇ ਬਿਆਨ ਦਿੱਤਾ ਕਿ ਮੈਨੂੰ ਇਹਨਾਂ ਦਾ ਵਿਆਹ ਕਰਵਾ ਕੇ ਇੰਨੀ ਖੁਸ਼ੀ ਨਹੀਂ ਮਿਲੀ ਜਿੰਨਾ ਮੈਨੂੰ ਇਸ ਚੀਜ਼ ਦੀ ਖੁਸ਼ੀ ਹੈ ਕਿ ਉਹਨੇ ਸਿੱਖ ਧਰਮ ਤਿਆਗ ਕੇ ਇਸਲਾਮ ਅਪਣਾ ਲਿਆ ਮੈਂ ਤਾਂ ਸਭ ਤੋਂ ਜ਼ਿਆਦਾ ਖੁਸ਼ ਇਹ ਥਾ ਕਿ ਜੋ ਸਲਾਮ ਕਬੂਲ ਕਰਵਾਇਆ ਉਸਕੇ ਲਈ ਖੁਸ਼ਤਾ ਕਿ ਇੱਕ ਸਿੱਖ ਔਰਤ ਨੇ ਸਲਾਮ ਕਬੂਲ ਕੀਆ। ਮਤਲਬ ਜਿਹੜੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਤੇ ਆਪਣਾ ਧਰਮ ਨਹੀਂ ਛੱਡਿਆ। ਉਥੇ ਸਰਬਜੀਤ ਕੌਰ ਅਰਗੇ ਲੋਕ ਸਿੱਖੀ ਨੂੰ ਦਾਗੀ ਕਰ ਰਹੇ ਆ। ਪਾਕਿਸਤਾਨ ਦਾ ਮੀਡੀਆ ਇਸ ਖਬਰ ਨੂੰ ਆਏ ਚਲਾ ਰਿਹਾ ਕਿ ਅਸੀਂ ਇੱਕ ਸਿੱਖ ਦਾ ਧਰਮ ਬਦਲਤਾ ਤੇ ਕਮੈਂਟਾਂ ਚ ਆਪਣਾ ਮਜ਼ਾਕ ਬਣਾਇਆ ਜਾ ਰਿਹਾ। ਹੁਣ ਐਸਜੀਪੀਸੀ ਤੇ ਬਹੁਤ ਸਵਾਲ ਉੱਠੇ ਕਿ ਸਰਬਜੀਤ ਕੌਰ ਜਥੇਜ ਵਿੱਚ ਦਾਖਲ ਕਿਵੇਂ ਹੋਈ? ਤਾਂ ਐਸਜੀਪੀਸੀ ਨੇ ਦੱਸਿਆ ਕਿ ਸਰਬਜੀਤ ਕੌਰ ਦੇ ਪਿੰਡ ਵੱਲੋਂ ਇੱਕ ਲਖਤੀ ਬਿਆਨ ਆਇਆ ਸੀ ਜਿਦੇ ਚ ਸਰਬਜੀਤ ਕੌਰ ਦੇ ਪਿੰਡ ਦੀ ਪੰਚਾਇਤ ਨੇ ਜਿਮੇਵਾਰੀ ਦੇ ਹੀ ਸਰਬਜੀਤ ਕੌਰ ਨੂੰ ਜਥੇ ਚਰਲਾਇਆ ਗਿਆ ਪਰ ਇਥੇ ਆਪਣੀ ਸਰਕਾਰ ਦਾ ਫੇਲੀਅਰ ਆ ਜਿਨ੍ਹਾਂ ਨੇ ਉਹਦਾ ਬੈਕਗ੍ਰਾਉਂਡ ਚੈੱਕ ਨਹੀਂ ਕੀਤਾ ਜੇ ਉਹ 9 ਸਾਲਾਂ ਤੋਂ ਪਾਕਿਸਤਾਨ ਗੱਲ ਕਰ ਰਹੀ ਸੀ ਤਾਂ ਆਪਣੀਆਂ ਏਜੰਸੀਆਂ ਨੂੰ ਪਤਾ ਕਿਉਂ ਨਹੀਂ ਲੱਗਿਆ ਇਹ ਚੀਜ਼ ਕਿਤੇ ਪਹਿਲਾਂ ਹੀ ਫੜੀ ਜਾਂਦੀ ਤਾਂ ਅੱਜ ਸਿੱਖ ਧਰਮ ਦੀ ਬਦਨਾਮੀ ਨਾ ਹੁੰਦੀ ਵਿਆਹ ਕਰਵਾਉਣਾ ਇੱਕ ਅਲੱਗ ਗੱਲ ਸੀ ਪਰ ਸਿੱਖੀ ਨੂੰ ਵਰਤ ਕੇ ਤੇ ਸ੍ਰੀ ਨਨਕਾਣਾ ਸਾਹਿਬ ਨੂੰ ਵਰਤ ਕੇ ਇੱਕ ਪਲਾਨ ਬਣਾ ਕੇ ਪਾਕਿਸਤਾਨ ਐਂਟਰ ਹੋਣਾ ਬਹੁਤ ਘਟੀਆ ਗੱਲ ਸੀ